ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅਸੀਂ ਅਕਸਰ ਗੱਲ ਕਰਦੇ ਸੀ, ਸਾਡਾ ਮਕਸਦ ਇਹੀ ਹੁੰਦਾ ਹੈ ਕਿ ਜਿੱਥੇ ਸਮਾਜ ਦੇ ਵਿੱਚ ਅਨੇਕਾਂ ਹੀ ਵੀਡੀਓ ਬਣਦੀਆਂ ਨੇ, ਜਿੱਦਾਂ ਡਾਕਟਰ ਨੇ ਉਹ ਆਪਣਾ ਕੰਟਰੀਬਿਊਸ਼ਨ ਦਿੰਦੇ ਨੇ ਲੋਕਾਂ ਦੀ ਸਿਹਤ ਜਾਗਰੂਕ ਕਰਕੇ, ਟੀਚਰ ਨੇ ਉਹ ਸਟੱਡੀ ਬਾਰੇ ਬਣਾਉਂਦੇ ਨੇ। ਸਾਡਾ ਵੀ ਮੋਟਿਵ ਇਹ ਹੈ ਵੀ ਲੀਗਲ ਜਿਹੜੀ ਅਵੇਅਰਨੈਸ ਹੈ ਉਹਨੂੰ ਜਾਗਰੂਕ ਲੋਕਾਂ ਨੂੰ ਕਰਨ ਦੇ ਲਈ ਜਿਹੜੇ ਕਾਨੂੰਨ ਬਣੇ ਨੇ ਉਹਦੀ ਜਾਣਕਾਰੀ ਤੁਹਾਨੂੰ ਦਈਏ। ਹੁਣ ਇੱਕ ਗੱਲ ਚੱਲ ਰਹੀ ਹੈ ਕੁਝ ਦਿਨਾਂ ਤੋਂ, ਜਿਹੜੀ ਮੋਦੀ ਅਤੇ ਡੋਨਲਡ ਟਰੰਪ ਦੀ ਜਿਹੜੀ ਡੀਲ ਹੋਈ ਹੈ ਕਿਸਾਨਾਂ ਦੇ ਬਾਰੇ, ਉਹਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ ਅਤੇ ਕੀ ਉਹ ਡੀਲ ਹੈ, ਉਹਦੇ ਬਾਰੇ ਮੈਂ ਜਿਹੜਾ ਤੁਹਾਨੂੰ ਫਾਇਦੇ ਦੱਸੂੰਗਾ ਤੇ ਇਹ ਜਿਹੜੇ ਮਨਪ੍ਰੀਤ ਕੌਰ ਨੇ ਐਡਵੋਕੇਟ, ਇਹ ਤੁਹਾਨੂੰ ਨੁਕਸਾਨ ਦੱਸਣਗੇ। ਦੋਸਤੋ, ਮੇਨ ਗੱਲ ਕੀ ਹੈ ਕਿ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਆ ਜਾਵੇ। ਜਿੱਦਾਂ ਜਦੋਂ ਕਿਸਾਨਾਂ ਦੇ ਪ੍ਰਤੀ ਕਾਨੂੰਨ ਬਣਾਏ ਸੀ, ਉਹਦੀ ਪਹਿਲਾਂ ਪਹਿਲਾਂ ਤਾਂ ਗੱਲ ਹੀ ਨਹੀਂ ਪਤਾ ਲੱਗੀ ਸੀ ਸਾਡੇ ਭਰਾਵਾਂ ਨੂੰ ਕੀ ਕਾਨੂੰਨ ਨੇ, ਕੀ ਗੱਲ ਹੈ, ਕੀ ਨੁਕਸਾਨ ਨੇ, ਕੀ ਫਾਇਦੇ ਨੇ, ਇਹਦਾ ਕੀ ਸੁਸਾਇਟੀ ਤੇ ਇੰਪੈਕਟ ਪੈਂਦਾ। ਤੇ ਤੁਸੀਂ ਕਮੈਂਟ ਜ਼ਰੂਰ ਕਰਨੇ ਨੇ ਇਸ ਵੀਡੀਓ ਦੇ ਵਿੱਚ ਵੀ ਕਿਸਾਨਾਂ ਦੇ ਬਾਰੇ ਕੀ ਗਲਤ ਹੈ, ਕੀ ਠੀਕ ਹੈ, ਇਹਦੇ ਬਾਰੇ ਜ਼ਰੂਰ ਕਮੈਂਟ ਕਰਨੇ ਨੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤਾਂ ਸ਼ੇਅਰ ਵੀ ਜ਼ਰੂਰ ਕਰਨੀ ਹੈ। ਇਸ ਲਈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਲਿਓ ਅਤੇ ਘੰਟੀ ਵਾਲਾ ਜਿਹੜਾ ਬਟਨ ਹੈ ਉਹ ਵੀ ਪ੍ਰੈਸ ਜ਼ਰੂਰ ਕਰ ਲਿਓ, ਤਾਂ ਕਿ ਜਦੋਂ ਕੋਈ ਨੋਟੀਫਿਕੇਸ਼ਨ ਆਵੇ ਤੁਹਾਨੂੰ ਜਿਹੜੀ ਨਵੀਂ ਵੀਡੀਓ ਹੈ ਉਸ ਦਾ ਨੋਟੀਫਿਕੇਸ਼ਨ ਤੁਰੰਤ ਆ ਜਾਵੇਗਾ। ਅੱਜ ਦੀ ਜਿਹੜੀ ਸਾਡੀ ਵੀਡੀਓ ਹੈ, ਜਿਹੜੇ ਭਰਾ ਨੇ ਕਿਸਾਨ, ਉਹਨਾਂ ਦੇ ਬਾਰੇ ਹੈ ਕਿ ਜਿਹੜੀ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ Narendra Modi ਅਤੇ USA ਦੇ ਪ੍ਰੈਜ਼ੀਡੈਂਟ Donald Trump ਦੇ ਵਿੱਚ ਜਿਹੜੀ ਕਿਸਾਨਾਂ ਨੂੰ ਲੈ ਕੇ ਮੱਕੀ ਬਾਰੇ, ਕਪਾਹ ਬਾਰੇ ਅਤੇ ਜਿਹੜੇ ਫਲ ਨੇ ਉਹਨੂੰ ਜਿਹੜੀ ਲੈ ਕੇ ਡੀਲ ਹੋਈ ਹੈ, ਕੀ ਉਹ ਡੀਲ ਹੈ, ਕੀ ਟੈਕਸ ਦੀ ਛੂਟ ਦਿੱਤੀ ਹੈ, ਸੁਸਾਇਟੀ ਤੇ ਕੀ ਇੰਪੈਕਟ ਪੈਂਦਾ ਹੈ। ਇਹ ਜਿਹੜੀ ਡੀਲ ਹੈ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਸ਼੍ਰੀ Narendra Modi ਜੀ ਅਤੇ USA ਦੇ ਪ੍ਰੈਜ਼ੀਡੈਂਟ Donald Trump ਦੇ ਵਿੱਚ ਹਿੰਦੁਸਤਾਨ ਦੇ ਅੰਤਰਰਾਸ਼ਟਰੀ ਬਾਜ਼ਾਰ ਤੋਂ ਜਿਹੜੀ ਕਿ ਬਾਹਰ ਤੋਂ ਮੱਕੀ, ਕਪਾਹ ਅਤੇ ਜਿਹੜੇ ਫਰੂਟਸ ਨੇ ਉਹਦੇ ਉੱਪਰ ਜਿਹੜਾ ਟੈਕਸ ਲੱਗਦਾ ਸੀ, ਉਹਨਾਂ ਟੈਕਸਾਂ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਇੰਡੀਆ ਵੱਲੋਂ ਛੋਟ ਦਿੱਤੀ ਗਈ ਹੈ। ਉਹ ਜਿਹੜੀਆਂ ਚੀਜ਼ਾਂ ਨੇ ਜਦੋਂ ਇੰਪੋਰਟ ਕਰਦੇ ਹਾਂ, ਆਯਾਤ ਕਰਦੇ ਹਾਂ, ਉਹਦੇ ਵਿੱਚ ਜਿਹੜੀ ਟੈਕਸ ਦੀ ਛੋਟ ਹੈ ਉਹ ਦਿੱਤੀ ਗਈ ਹੈ। ਹੁਣ ਸਭ ਤੋਂ ਪਹਿਲਾਂ ਜਿਹੜੀ ਮੱਕੀ ਦੀ ਗੱਲ ਕਰੀਏ ਅਸੀਂ, ਸਭ ਤੋਂ ਪਹਿਲਾਂ ਜਿਹੜੀ ਮੱਕੀ ਜਾਂ ਕੌਰਨ ਤੇ ਕੀ ਅਸਰ ਹੈ। ਹੁਣ ਜਿਹੜੀ ਸਭ ਤੋਂ ਜਿਹੜੀ ਮੱਕੀ ਦੇ ਬਾਰੇ ਨੇ ਇਹ ਦੱਸਣਗੇ ਕਿ ਜਿਹੜੀ ਮੱਕੀ ਦੇ ਅਗਰ ਇੰਪੋਰਟ USA ਤੋਂ ਜਾਂ ਬਾਹਰ ਵੱਡੇ ਵੱਡੇ USA 'ਚ ਫਾਰਮ ਹਾਊਸ ਨੇ, ਅਗਰ ਮੱਕੀ ਦੀ ਜਿਹੜੀ ਸਪਲਾਈ ਹੈ ਉਹ ਵੱਧ ਜਾਂਦੀ ਹੈ, ਹਿੰਦੁਸਤਾਨ ਦੀ ਮੱਕੀ ਤੇ ਜਾਂ ਖਾਸ ਕਰਕੇ ਪੰਜਾਬ ਦੀ ਮੱਕੀ ਤੇ ਕੀ ਅਸਰ ਪਵੇਗਾ?
ਜੋ ਵਿਦੇਸ਼ੀ ਮੱਕੀ ਭਾਰਤ ਦੇ ਵਿੱਚ ਆਯਾਤ ਕੀਤੀ ਜਾਵੇਗੀ, ਉਹਦੇ ਕਾਰਨ ਜਿਹੜੇ ਆਪਣੀ ਭਾਰਤ ਦੀ, ਖਾਸ ਤੌਰ ਤੇ ਪੰਜਾਬ ਦੀ ਮੱਕੀ ਦੀ ਕਿਸਾਨਾਂ ਦੀ ਫਸਲਾਂ ਨੂੰ ਬਹੁਤ ਜ਼ਿਆਦਾ ਇਫੈਕਟ ਪਵੇਗਾ, ਉਹਨਾਂ ਦੀਆਂ ਕੀਮਤਾਂ ਜਿਹੜੀਆਂ ਨੇ ਘਟ ਜਾਣਗੀਆਂ।
ਦੋਸਤੋ, ਬਿਲਕੁਲ ਸਹੀ ਗੱਲ ਹੈ।
ਜਿਹੜੀ ਅਗਰ USA ਤੋਂ ਮੱਕੀ ਹੈ ਜਿਹੜੀ, ਉੱਥੇ ਵੱਡੇ ਵੱਡੇ ਫਾਰਮ ਹਾਊਸ ਨੇ, ਉਹਨਾਂ ਤੋਂ ਅਗਰ ਇੰਪੋਰਟ ਕੀਤੀ ਜਾਂਦੀ ਹੈ, ਉਹਦੀ ਸਪਲਾਈ ਵੱਧ ਜਾਵੇਗੀ, ਤਾਂ ਹਿੰਦੁਸਤਾਨ ਦੀ, ਖਾਸ ਕਰਕੇ ਜਿਹੜੇ ਪੰਜਾਬ ਦੇ ਮੱਕੀ ਦੇ ਕਿਸਾਨ ਨੇ, ਉਹਨਾਂ ਦੀਆਂ ਜਿਹੜੀਆਂ ਕੀਮਤਾਂ ਨੇ, ਜਿੱਥੇ ਕੰਪੀਟੀਸ਼ਨ ਵੱਧ ਜਾਂਦਾ ਹੈ, ਉਹਦੇ ਬਹੁਤ ਭਾਰੀ ਦਰਾਂ ਦੇ ਵਿੱਚ, ਭਾਰੀ ਮਾਤਰਾ ਦੇ ਵਿੱਚ ਕਟੌਤੀ ਹੋਵੇਗੀ। ਤੇ ਇਸ ਦੇ ਨਾਲ ਖਾਸ ਕਰਕੇ ਜਿਹੜੇ ਪੰਜਾਬ ਦੇ ਕਿਸਾਨ ਨੇ, ਉਹ ਚਾਵਲ ਦੀ ਜਗ੍ਹਾ ਮੱਕੀ ਨੂੰ ਜਿਹੜੇ ਪ੍ਰੈਫਰੈਂਸ ਦਿੰਦੇ ਨੇ, ਮੱਕੀ ਨੂੰ ਬੀਜਦੇ ਨੇ।
ਅਗਰ ਵਿਦੇਸ਼ੀ ਮੱਕੀ ਬਹੁਤ ਭਾਰੀ ਮਾਤਰਾ ਵਿੱਚ ਭਾਰਤ ਵਿੱਚ ਇੰਪੋਰਟ ਕੀਤੀ ਜਾਵੇਗੀ ਤਾਂ ਭਾਰਤ ਦੀ ਮੱਕੀ ਦੇ ਜਿਹੜੇ MSP rate ਨੇ, ਉਹਨਾਂ ਵਿੱਚ ਗਿਰਾਵਟ ਆਏਗੀ।
ਦੋਸਤੋ, ਬਿਲਕੁਲ ਠੀਕ ਹੈ। ਅਗਰ ਜੇ ਬਹੁਤ ਮਾਤਰਾ 'ਚ ਇੰਪੋਰਟ ਕੀਤੀ ਜਾਣ ਲੱਗ ਗਈ ਤਾਂ ਜਿਹੜੀ MSP ਦੀ ਜਿਹੜੀ ਰੇਟ ਹੈ ਉਹ ਵੀ ਘਟ ਸਕਦਾ। ਜਿੱਥੇ ਸਪਲਾਈ ਵੱਧ ਜਾਂਦੀ ਹੈ, ਉੱਥੇ ਰੇਟ ਡੈਫੀਨੇਟਲੀ ਘੱਟ ਹੋਵੇਗਾ। ਹੁਣ ਦੋਸਤੋ, ਫਾਇਦਾ ਕੀ ਹੋਵੇਗਾ? ਦੋਸਤੋ, ਫਾਇਦਾ ਕੀ ਹੈ ਇਹਦੇ ਨਾਲ? ਜਿੱਥੇ ਜਿਹੜੇ ਪੋਲਟਰੀ ਫਾਰਮ ਨੇ ਜਾਂ ਜਿੱਥੇ ਚਾਰਾ ਹੈ, ਜਿੱਥੇ ਮੱਕੀ ਦੀ ਜ਼ਿਆਦਾ ਯੂਜ਼ ਹੁੰਦੀ ਹੈ ਜਾਂ ਮੱਕੀ ਦਾ ਆਟਾ ਲੋਕਾਂ ਦੇ ਵਿੱਚ ਯੂਜ਼ ਹੁੰਦਾ ਹੈ, ਤਾਂ ਉੱਥੇ ਜਿਹੜੇ ਉਹਨਾਂ ਨੂੰ ਘੱਟ ਰੇਟ ਤੇ ਇਹ ਚੀਜ਼ ਮੱਕੀ ਮਿਲੇਗੀ। ਜਿਹੜੀ ਦੂਸਰੀ ਗੱਲ ਹੈ ਕਪਾਹ। ਕਪਾਹ ਅਗਰ ਇੰਪੋਰਟ USA ਤੋਂ ਕੀਤੀ ਜਾਂਦੀ ਹੈ, ਕੀ ਨੁਕਸਾਨ ਹੋਵੇਗਾ, ਕੀ ਫਾਇਦਾ ਹੋਵੇਗਾ? ਹੁਣ ਦੋਸਤੋ, ਜਿਹੜੇ ਪੰਜਾਬ ਤੇ ਹਰਿਆਣਾ ਦੇ ਕਿਸਾਨ ਨੇ, ਖਾਸ ਕਰਕੇ ਉਹਨਾਂ ਦੇ ਜਿਹੜੀ ਕੀੜੇ ਦੀ ਬਹੁਤ ਜ਼ਿਆਦਾ ਇਸ ਫਸਲ ਨੂੰ ਨੁਕਸਾਨ ਪਹੁੰਚਾਉਂਦੀ ਹੈ, ਇਸ ਲਈ ਪਹਿਲਾਂ ਹੀ ਖਪਤ ਬਹੁਤ ਜ਼ਿਆਦਾ ਘਟ ਗਈ ਹੈ।
ਅਗਰ ਕਪਾਹ ਜ਼ਿਆਦਾ ਮਾਤਰਾ ਵਿੱਚ ਵਿਦੇਸ਼ਾਂ ਤੋਂ ਆਯਾਤ ਕੀਤੀ ਜਾਊਗੀ ਇੰਡੀਆ ਦੇ ਵਿੱਚ, ਤਾਂ ਜਿਹੜੀ ਕਿ ਆਪਣੀ ਲੋਕਲ ਪੰਜਾਬ ਔਰ ਹਰਿਆਣਾ ਦੀ ਦੇਸੀ ਕਪਾਹ ਹੈ, ਉਹਦੀ ਵੈਲਿਊ ਬਹੁਤ ਜ਼ਿਆਦਾ ਘਟ ਜਾਵੇਗੀ, ਉਹਦੀ ਡਿਮਾਂਡ ਬਹੁਤ ਜ਼ਿਆਦਾ ਘਟ ਜਾਵੇਗੀ ਅਤੇ ਮੰਡੀ ਦੇ ਰੇਟ ਡਿੱਗ ਸਕਦੇ ਨੇ।
ਹੁਣ ਦੋਸਤੋ, ਨੁਕਸਾਨ ਇਹਨਾਂ ਨੇ ਦੱਸ ਦਿੱਤਾ। ਅਗਰ ਕਪਾਹ ਬਹੁਤ ਜ਼ਿਆਦਾ ਮਾਤਰਾ 'ਚ ਇੰਪੋਰਟ ਹੋਣ ਲੱਗ ਗਈ, ਉਹਦਾ ਫਾਇਦਾ ਕੀ ਹੈ? ਉਹਦਾ ਫਾਇਦਾ ਹੋਵੇਗਾ ਕਿ ਜਿਹੜਾ ਟੈਕਸਟਾਈਲ ਦਾ ਬਿਜ਼ਨਸ ਹੈ ਹਿੰਦੁਸਤਾਨ ਦੇ ਵਿੱਚ, ਉਹਦੇ ਵਿੱਚ ਉਹਨਾਂ ਨੂੰ ਕੱਚਾ ਮਾਲ ਬਹੁਤ ਸਸਤੇ ਰੇਟਾਂ ਤੇ ਮਿਲੇਗਾ ਤੇ ਹਿੰਦੁਸਤਾਨ ਦੇ ਵਿੱਚ ਟੈਕਸਟਾਈਲ ਦਾ ਜਿਹੜਾ ਬਿਜ਼ਨਸ ਹੈ ਉਹ ਬਹੁਤ ਜ਼ਿਆਦਾ ਵਧੇਗਾ। ਹੁਣ ਦੋਸਤੋ, ਇਸ ਦਾ ਜਿਹੜਾ ਅਗਲਾ ਤੇ ਲਾਸਟ ਹੈ ਕਿ ਫਰੂਟਸ ਅਗਰ ਜ਼ਿਆਦਾ ਇੰਪੋਰਟ ਹੋਣਗੇ USA ਤੋਂ, ਜਿਹਦੇ ਵਿੱਚ ਕਿ ਬਹੁਤ ਜ਼ਿਆਦਾ ਟੈਕਸ ਦੀ ਛੋਟ ਦਿੱਤੀ ਹੈ ਜਿਹੜਾ USA ਤੋਂ ਇੰਪੋਰਟ ਕਰਨ ਦੇ ਲਈ ਫਰੂਟ, ਉਹਦਾ ਜਿਹੜਾ ਕੀ ਹੈ, ਉਹਦੇ ਨਾਲ ਜਿਵੇਂ ਹੁਣ ਵਿਦੇਸ਼ੀ ਸੇਬ, ਕੀਵੀ, ਅੰਗੂਰ ਬਹੁਤ ਜ਼ਿਆਦਾ ਕੁਆਲਿਟੀ 'ਚ ਵਧੀਆ 'ਚ ਦੇਖੋ ਬਾਹਰ ਹੁੰਦੇ ਨੇ, ਉਹਦੀ ਜਿਹੜੀ ਲੋਕਾਂ ਨੂੰ ਬਹੁਤ ਵਧੀਆ ਕਿਸਮ ਹੈ ਉਹ ਮਿਲੇਗੀ।
ਹਿਮਾਚਲ ਦੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਇਹਦਾ ਬਹੁਤ ਘਾਟਾ ਪਵੇਗਾ, ਕਿਉਂਕਿ ਹਿਮਾਚਲ ਦੇ ਵਿੱਚ ਮੋਸਟਲੀ ਸੇਬਾਂ ਦੀ ਹੀ ਖੇਤੀ ਕੀਤੀ ਜਾਂਦੀ ਹੈ। ਉਹਨਾਂ ਦੀ ਆਮਦਨ 'ਚ ਵੀ ਫਰਕ ਪਵੇਗਾ, ਕਿਉਂਕਿ ਜਿਹੜੇ ਹਿਮਾਚਲ ਦੇ ਮੋਸਟਲੀ ਕਿਸਾਨ ਨੇ, ਉਹ ਸੇਬਾਂ ਦੀ ਖੇਤੀ ਤੇ ਹੀ ਡਿਪੈਂਡ ਕਰਦੇ ਨੇ।
ਹੁਣ ਦੋਸਤੋ, ਫਾਇਦਾ ਤੁਸੀਂ ਦੇਖ ਲਿਆ ਹੈ ਕਿ ਲੋਕਾਂ ਨੂੰ ਵਧੀਆ ਜਿਹੜੇ ਫਲ ਨੇ ਉਹ ਸਸਤੇ ਰੇਟਾਂ ਤੇ ਮਿਲਣਗੇ। ਨੁਕਸਾਨ ਜਿਹੜੇ ਲੋਕਲ ਫਲ ਨੇ ਕਰਕੇ ਜਦ ਉਹਨਾਂ ਦੀ ਡਿਮਾਂਡ ਘਟ ਜਾਵੇਗੀ ਤਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਵੇਗਾ। ਦੋਸਤੋ, ਇਹਦੇ ਬਾਰੇ ਅਗਰ ਮੱਕੀ, ਕਪਾਹ ਤੇ ਫਰੂਟਸ ਬਾਰੇ ਅਗਰ ਸਰਕਾਰ ਨੇ ਭਾਰੀ ਮਾਤਰਾ 'ਚ ਟੈਕਸਾਂ 'ਚ ਛੋਟ ਦਿੱਤੀ ਹੈ ਤੇ ਭਾਰੀ ਮਾਤਰਾ 'ਚ ਇਹ ਇੰਪੋਰਟ ਹੋਣਗੇ, ਤਾਂ ਇੱਕ ਸੇਫਗਾਰਡ ਡਿਊਟੀ ਯਾਨੀ ਕਿ ਸੁਰੱਖਿਆ ਟੈਕਸ ਤੇ ਜਿਹੜਾ ਕੋਟਾ ਸਿਸਟਮ ਹੈ ਉਹ ਲਾਗੂ ਕੀਤਾ ਜਾਣਾ ਚਾਹੀਦਾ। ਜਿਵੇਂ ਹਿੰਦੁਸਤਾਨ ਦੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਵੀ ਕੋਟੇ ਦੇ ਵਿੱਚ ਜਿਹੜੀ ਉਹਨਾਂ ਦੀ ਇੱਕ ਫਸਲਾਂ ਨੇ ਉਹ ਜ਼ਰੂਰ ਰੱਖੀਆਂ ਜਾਣ।
ਤੇ ਇਸ ਦੇ ਨਾਲ ਜਿਹੜੀ MSP ਪ੍ਰਣਾਲੀ ਹੈ, ਉਹ ਵੀ ਮਜ਼ਬੂਤ ਕੀਤੀ ਅਤੇ ਕਿਸਾਨਾਂ ਨੂੰ ਸਬਸਿਡੀ ਅਤੇ ਐਕਸਪੋਰਟ ਕਰਨ ਦੇ ਜਿਹੜੇ ਕਿ ਮਤਲਬ ਜਿਹੜੇ ਹਿੰਦੁਸਤਾਨ ਦੇ ਕਿਸਾਨ ਨੇ, ਉਹਨਾਂ ਨੂੰ ਵੀ ਭਾਰਤ ਤੋਂ ਬਾਹਰ ਐਕਸਪੋਰਟ ਕਰਨ ਦੇ ਜਿਹੜੇ ਫਾਇਦੇ ਨੇ, ਉਹ ਵੱਧ ਮਿਲਣੇ ਚਾਹੀਦੇ ਨੇ। ਅਗਰ ਜਿਹੜੀ ਸੁਰੱਖਿਆ ਇਹ ਚੀਜ਼ਾਂ ਤੋਂ ਨਹੀਂ ਹੋਵੇਗੀ, ਜਿਹੜੇ ਭਾਰਤ ਦੇ ਖਾਸ ਕਰਕੇ ਪੰਜਾਬ ਦੇ ਛੋਟੇ ਕਿਸਾਨ ਨੇ, ਉਹ ਬਹੁਤ ਪ੍ਰਭਾਵਿਤ ਹੋਣਗੇ। ਉਹਨਾਂ ਦਾ ਜਿਹੜਾ ਕੰਮ ਹੈ, ਉਹ ਠੱਪ ਹੋ ਜਾਵੇਗਾ, ਉਹਨਾਂ ਦੇ ਜਿਹੜਾ ਰੋਜ਼ਗਾਰ ਤੇ ਬਹੁਤ ਅਸਰ ਪਵੇਗਾ। ਹੁਣ ਦੋਸਤੋ, ਇਹਦਾ ਰਿਜ਼ਲਟ ਕੀ ਹੈ ਮੇਰੀ ਐਜ਼ ਏ ਐਡਵੋਕੇਟ? ਦੇਖੋ, ਜਿੱਥੇ ਭਾਰਤ ਦੇ ਕਿਸਾਨ ਪ੍ਰਭਾਵਿਤ ਹੋਣਗੇ, ਇਹ ਗੱਲ ਮੰਨ ਲਿਆ ਕਿ ਲੋਕਾਂ ਨੂੰ ਬਹੁਤ ਵਧੀਆ ਚੀਜ਼ਾਂ ਮਿਲਣਗੀਆਂ, ਸਸਤੇ ਰੇਟਾਂ ਤੇ ਮਿਲਣਗੀਆਂ, ਲੇਕਿਨ ਹਿੰਦੁਸਤਾਨ ਦਾ ਕਿਸਾਨ ਪਹਿਲਾਂ ਹੀ ਪਿੱਛੇ ਜਾ ਰਿਹਾ ਹੈ, ਪਹਿਲਾਂ ਹੀ ਉਹ ਦਰ ਪਰ ਦਰ ਬੇਰੁਜ਼ਗਾਰ, ਗਰੀਬ ਹੁੰਦਾ ਜਾ ਰਿਹਾ ਹੈ, ਉਹਨਾਂ ਦੇ ਜਿਹੜੇ ਧੰਦੇ ਤੇ ਬਹੁਤ ਅਸਰ ਪਵੇਗਾ ਅਗਰ ਇਹ ਇੰਪੋਰਟ ਡੀਲ ਪ੍ਰੋਪਰ ਲਾਗੂ ਨਾ ਕੀਤੀ ਗਈ, ਇਹਦੇ ਇੱਕ ਪ੍ਰੋਪਰ ਜਿਹੜੇ ਕਾਨੂੰਨ ਜਾਂ ਤਕਨੀਕ ਨਹੀਂ ਅਪਣਾਈ ਗਈ, ਤਾਂ ਹਿੰਦੁਸਤਾਨ ਦਾ ਕਿਸਾਨ, ਖਾਸ ਕਰਕੇ ਪੰਜਾਬ ਦਾ ਕਿਸਾਨ ਖਤਰੇ ਦੇ ਵਿੱਚ ਹੈ। ਉਦਯੋਗਪਤੀਆਂ ਅਤੇ ਗਾਹਕਾਂ ਲਈ ਫਾਇਦੇਮੰਦ ਹੋ ਸਕਦੀ ਹੈ, ਉੱਥੇ ਹਿੰਦੁਸਤਾਨ ਦੇ ਕਿਸਾਨ, ਖਾਸ ਕਰਕੇ ਪੰਜਾਬ ਦੇ ਕਿਸਾਨ, ਉਹਨਾਂ ਦੇ ਲਈ ਬਹੁਤ ਘਾਟਾ ਹੋ ਸਕਦਾ ਹੈ। ਅਗਰ ਬਿਨਾਂ ਕਿਸੇ ਤਕਨੀਕੀ ਪ੍ਰਕਿਰਿਆ ਤੋਂ ਬਿਨਾਂ ਇਹ ਚੀਜ਼ਾਂ ਲਾਗੂ ਕੀਤੀਆਂ, ਤਾਂ ਹਿੰਦੁਸਤਾਨ ਦਾ ਕਿਸਾਨ ਪਹਿਲਾਂ ਹੀ ਪਿੱਛੇ ਜਾ ਰਿਹਾ ਹੈ, ਹੋਰ ਬੇਰੁਜ਼ਗਾਰ ਹੋ ਜਾਏਗਾ, ਹੋਰ ਗਰੀਬ ਹੋ ਜਾਏਗਾ, ਜਿੱਥੇ ਪਹਿਲਾਂ ਹੀ ਉਹ ਬਹੁਤ ਕਰਜ਼ੇ ਕਰਕੇ ਪਰੇਸ਼ਾਨ ਹੈ ਤੇ ਸੁਸਾਈਡ ਤੱਕ ਕਰਦਾ ਹੈ। ਇਸ ਦਾ ਇੰਪੈਕਟ ਕਿਸਾਨਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਤੇ ਬਹੁਤ ਮਾੜਾ ਹੋਵੇਗਾ। ਇਸ ਲਈ ਇਹਨਾਂ ਕਾਨੂੰਨਾਂ ਨੂੰ, ਇਹਨਾਂ ਟੈਕਸਾਂ ਨੂੰ ਜਿਹੜੀ ਛੋਟ ਦਿੱਤੀ ਹੈ, ਇਹਦਾ ਇੱਕ ਪ੍ਰੋਪਰ ਸਿਸਟਮ ਬਣਾਉਣਾ ਚਾਹੀਦਾ ਹੈ। ਦੋਸਤੋ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਇਹਦੇ ਬਾਰੇ ਜ਼ਰੂਰ ਕਮੈਂਟ ਕਰਿਓ। ਇਹ ਜ਼ਰੂਰ ਇਹ ਗੱਲਾਂ ਸਾਰੀਆਂ ਵਿਚਾਰ ਕਰਨ ਦੇ ਇਰਾਦੇ ਨਾਲ ਤੁਹਾਡੇ 'ਚ ਵਿਚਾਰੀਆਂ ਜਾਣੀਆਂ ਚਾਹੀਦੀਆਂ ਨੇ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਲੋਕਾਂ ਨੂੰ ਇਹ ਸਿਸਟਮ ਪਤਾ ਲੱਗੇ, ਇਹ ਲੋਕਾਂ ਬਾਰੇ, ਲੋਕਾਂ ਨੂੰ ਇਹ ਜਿਹੜੀ ਡੀਲ ਹੋਈ ਹੈ, ਸਾਡੀਆਂ ਭੈਣਾਂ ਨੂੰ ਕਈ ਜਗ੍ਹਾ, ਸਾਡੀਆਂ ਭੈਣਾਂ ਵੀ ਕਿਸਾਨ ਨੇ, ਉਹਨਾਂ ਨੂੰ ਇਹਦੇ ਬਾਰੇ ਕੀ ਸਿਸਟਮ ਹੈ ਜਾਂ ਪਹਿਲਾਂ ਹੀ ਕੀ ਵਿਚਾਰ ਹੈ। ਅਗਰ ਇਹ ਗਲਤ ਕਾਨੂੰਨ ਸਾਬਤ ਹੁੰਦੇ ਨੇ, ਤਾਂ ਉਹਦੇ ਬਾਰੇ ਜਿਹੜੀ ਆਵਾਜ਼ ਹੈ, ਉਹ ਚੱਕਣੀ ਚਾਹੀਦੀ ਹੈ। ਇਸ ਲਈ ਦੋਸਤੋ, ਅਗਰ ਤੁਹਾਨੂੰ ਲੱਗਦਾ ਹੈ ਇਹ ਵੀਡੀਓ ਕਿਸੇ ਹੋਰ ਲਈ ਵੀ ਸਹਾਈ ਹੋ ਸਕਦੀ ਆ, ਤਾਂ ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।